ਹਾਂ। ਇੱਕ ਖਬਰ ਜੁੜੀ ਹੋਈ ਹੈ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਚੋਣਾਂ ਦੇ ਨਾਲ। ਇਸ ਖਬਰ ਦੇ ਨਾਲ ਆਗਾਜ਼ ਕਰਨ ਜਾ ਰਹੇ ਹਾਂ। BJP ਪਾਰਟੀ ਨਿਸ਼ਾਨ ਦੇ ਉੱਤੇ, BJP ਕਮਲ ਦੇ ਫੁੱਲ ਦੇ ਉੱਤੇ ਹੀ ਲੜੇਗੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਨੂੰ ਲੈ ਕੇ BJP ਦੇ ਵੱਲੋਂ ਐਲਾਨ ਕੀਤਾ ਗਿਆ ਹੈ। ਜ਼ਿਲ੍ਹਾ ਪ੍ਰੀਸ਼ਦ ਅਤੇ ਜਿਹੜੀਆਂ ਬਲਾਕ ਸਮਿਤੀ ਦੀਆਂ ਚੋਣਾਂ ਨੇ, BJP ਦੇ ਵੱਲੋਂ ਆਪਣੇ ਚੋਣ ਨਿਸ਼ਾਨ ਦੇ ਉੱਤੇ ਹੀ ਲੜੀਆਂ ਜਾਣਗੀਆਂ। ਜ਼ਿਲ੍ਹਾ ਪ੍ਰੀਸ਼ਦ ਦੇ ਲਈ BJP ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ 127 ਉਮੀਦਵਾਰ ਫਾਈਨਲ ਕਰ ਦਿੱਤੇ ਨੇ। ਬਲਾਕ ਸਮਿਤੀ ਦੇ ਲਈ 1081 ਉਮੀਦਵਾਰ ਫਾਈਨਲ ਕਰ ਦਿੱਤੇ ਗਏ ਨੇ। 14 ਦਸੰਬਰ ਨੂੰ ਵੋਟਾਂ ਪੈਣੀਆਂ ਨੇ, 17 ਤਰੀਕ ਨੂੰ ਨਤੀਜੇ ਆਉਣਗੇ ਤੇ BJP ਦੇ ਜਿਹੜੇ ਉਮੀਦਵਾਰ ਨੇ ਉਹ ਕਮਲ ਦੇ ਨਿਸ਼ਾਨ ਦੇ ਉੱਤੇ, ਕਮਲ ਦੇ ਫੁੱਲ ਦੇ ਨਿਸ਼ਾਨ ਦੇ ਉੱਤੇ, ਜੋ BJP ਦਾ ਚੋਣ ਨਿਸ਼ਾਨ ਹੈ, ਉਸ ਦੇ ਉੱਤੇ ਹੀ ਇਲੈਕਸ਼ਨ ਲੜਦੇ ਹੋਏ ਨਜ਼ਰ ਆਉਣਗੇ। ਇੱਕ ਅਹਿਮ ਤੇ ਵੱਡੀ ਖਬਰ ਹੈ ਔਰ ਕਾਬਲੇ ਗੌਰ ਹੈ ਕਿ 4 ਤਰੀਕ ਤੱਕ ਨੋਮੀਨੇਸ਼ਨ ਹੈ, ਉਸ ਤੋਂ ਬਾਅਦ 14 ਤਰੀਕ ਨੂੰ ਜਿਹੜੀਆਂ ਵੋਟਾਂ ਪੈਣਗੀਆਂ ਸਾਰੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਔਰ ਫਿਰ 17 ਤਰੀਕ ਨੂੰ ਨਤੀਜੇ ਸਾਡੇ ਸਾਰਿਆਂ ਦੇ ਸਾਹਮਣੇ ਹੋਣਗੇ। ਆਉਣ ਵਾਲੇ ਐਤਵਾਰ ਤੋਂ ਅਗਲੇ ਐਤਵਾਰ ਵੋਟਾਂ ਪੈਣੀਆਂ ਨੇ। ਐਤਵਾਰ ਦਾ ਦਿਨ ਹੈ ਜਿਸ ਦਿਨ ਇਲੈਕਸ਼ਨ ਦੇ ਲਈ VOTING ਹੋ ਰਹੀ ਹੈ।
ਔਰ ਬਲਾਕ ਸਮਿਤੀ ਦੀਆਂ ਚੋਣਾਂ ਹੋਣ ਔਰ ਭਾਰਤੀ ਜਨਤਾ ਪਾਰਟੀ ਦਫ਼ਤਰ 'ਚ ਮੇਲੇ ਵਰਗਾ ਹਿਸਾਬ ਹੋਵੇ, ਤੇ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਗਰਾਊਂਡ ਦੇ ਉੱਤੇ BJP ਦੇ ਸਿੰਬਲ ਦੇ ਉੱਤੇ ਚੁਣਾਵ ਲੜਨ ਦਾ ਕਿੰਨਾ ਕੁ ਉਤਸ਼ਾਹ ਹੈਗਾ। ਭਾਰਤੀ ਜਨਤਾ ਪਾਰਟੀ ਨੇ ਨਿਰਣੈ ਕੀਤਾ ਕਿ ਅਸੀਂ ਸਾਰੀ ਦੀਆਂ ਸਾਰੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੀਟਾਂ ਔਰ ਬਲਾਕ ਸਮਿਤੀ ਦੀਆਂ ਸੀਟਾਂ ਪਾਰਟੀ ਦੇ ਸਿੰਬਲ ਤੇ ਲੜਾਂਗੇ। ਪਹਿਲਾਂ ਅਸੀਂ 19 ਜ਼ਿਲ੍ਹੇ ਦੀ ਹਜੇ ਤੱਕ ਕੰਪਲੀਟ ਕਰ ਪਾਏ ਹਾਂ ਸਵੇਰ ਦੇ, ਔਰ ਹੁਣ ਤੱਕ 127 ਕੈਂਡੀਡੇਟਸ ਜਿਹੜੇ ਹੈਗੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹ ਅਸੀਂ ਫਾਈਨਲ ਕੀਤੇ ਨੇ, ਔਰ 1081 ਦੇ ਕਰੀਬ ਅਸੀਂ ਬਲਾਕ ਸਮਿਤੀ ਦੇ ਕੈਂਡੀਡੇਟਸ ਦੇ ਨਾਮ ਚੁਣਾਵ ਸਮਿਤੀ ਨੇ ਕਲੀਅਰ ਕਰ ਦਿੱਤੇ ਨੇ।